ਸਾਡੇ ਨਾ ਕਿਸਾਨ ਮੇਲਾ ਕਰਕੇ ਜਿਹੜੇ ਜਿਹੜੇ ਬੀਜ ਸਰਕਾਰ ਕਹਿ ਰਹੀ ਆ ਵੀ ਤੁਸੀਂ ਆਪਣੇ ਨਾ ਬੀਜੋ, ਨਾ ਬੀਜੋ, ਮੈਂ ਇਹੀ ਬੇਨਤੀ ਕਰਨੀ ਆ।
ਕਰੀ ਕਵਰ।
ਤੇ ਤੁਸੀਂ ਜਿਹੜੀ ਫਸਲ ਜਿਹੜੀ ਪਾਣੀ ਵੀ ਬਚਾਵੇ, ਚੰਗਾ ਝਾੜ ਵੀ ਦੇਵੇ, ਤਾਂ ਕਿ ਆਪਣਾ ਵਾਤਾਵਰਨ ਵੀ ਖਰਾਬ ਨਾ ਹੋਵੇ, ਪਾਣੀ ਵੀ ਖਤਮ ਨਾ ਹੋਵੇ। ਜਿਹੜੀਆਂ ਲੰਬੇ ਲੌਂਗ ਡਿਊਰੇਸ਼ਨ ਦੀਆਂ ਹੈਗੀਆਂ ਉਹ ਨਾ ਬੀਜੋ। ਜਿਹੜੇ ਨਕਲੀ ਬੀਜ ਬਹੁਤ ਸਾਰੇ, ਉਹਨਾਂ ਤੋਂ ਸਾਵਧਾਨ ਰਹੋ।
ਕੀ ਕਹਿਣਾ ਚਾਹੋਗੇ, ਅੱਜ ਮੰਡੀ ਦੇ ਵਿੱਚ ਪਹੁੰਚੇ ਹੋ, ਕਿਸ ਸੰਬੰਧ ਵਿੱਚ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਨਗਰ ਪੰਚਾਇਤ ਪਿੰਡ ਲੌਟ ਵੱਲੋਂ ਜੀ ਸਾਹਿਬ ਜੀ ਦਾਣਾ ਮੰਡੀ 'ਚ ਸਿਹਤ ਮੰਤਰੀ ਸਾਹਿਬ ਜੀ ਆਏ ਨੇ, ਉਦਘਾਟਨ ਕਰਕੇ ਗਏ ਨੇ ਜੀ ਇੱਥੇ ਮੰਡੀ ਦਾ। ਇੱਥੇ ਫਸਲ ਬਹੁਤ ਵਧੀਆ ਆਉਂਦੀ ਹੈ ਜੀ, ਵਧੀਆ ਨਿਕਾਲ ਆ ਜੀ, ਵਧੀਆ ਕੰਮ ਹੋ ਰਹੇ ਨੇ ਸਾਰੇ ਜੀ।
ਕਹਿਣਾ ਚਾਹੋਗੇ?
ਦੇਖੋ ਜੀ, ਇਸ ਟਾਈਮ ਆਪਾਂ ਲੌਟ ਮੰਡੀ 'ਚ ਖੜ੍ਹੇ ਆ। ਭਾਦਸੋਂ ਮਾਰਕੀਟ ਕਮੇਟੀ ਦੇ ਮੰਡੀ ਆਉਂਦੀ ਆ। ਮੈਂ ਇਸ ਮੰਡੀ ਦਾ ਪ੍ਰਧਾਨ ਹਾਂ ਅਤੇ ਸਰਕਾਰ ਵੱਲੋਂ ਕੋਈ ਦਿੱਕਤ ਨਹੀਂ ਹੈਗੀ ਜੀ, ਬਾਰਦਾਨੇ ਦੀ ਕੋਈ ਸਮੱਸਿਆ ਨਹੀਂ ਹੈਗੀ, ਖਰੀਦ ਕਰਨ ਦੀ ਕੋਈ ਸਮੱਸਿਆ ਨਹੀਂ ਹੈਗੀ, ਸਭ ਕੁਝ ਠੀਕ ਆ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਡਾਕਟਰ ਬਲਵੀਰ ਸਿੰਘ ਅੱਜ ਲੌਟ ਦਾਣਾ ਮੰਡੀ ਵਿਖੇ ਪਹੁੰਚੇ, ਜਿਸ ਵਿੱਚ ਪਹੁੰਚ ਕੇ ਉਹਨਾਂ ਨੇ ਕੰਮਾਂ ਕਾਰਾਂ ਦਾ ਜਾਇਜ਼ਾ ਲਿਆ, ਆੜ੍ਹਤੀਆਂ ਤੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਨਵੀਆਂ ਫਸਲਾਂ ਦਾ ਅੱਜ ਰੇਟ ਲਗਾ ਕੇ ਉਦਘਾਟਨ ਕੀਤਾ ਅਤੇ ਲੌਟ ਮੰਡੀ ਵਿੱਚ ਸ਼ੈੱਡ ਬਣਨ ਲਈ ਪੱਚੀ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕੀਤਾ। ਇਸ ਮੌਕੇ ਤੇ ਮੌਜੂਦ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਪਵਨ ਘਈ, ਸੁਰਜੀਤ ਸਿੰਘ ਆੜ੍ਹਤੀਆ, ਸਰਪੰਚ ਬਲਕਾਰ ਸਿੰਘ ਲੌਟ, ਗੁਲਸ਼ਨ ਆੜ੍ਹਤੀਆ, ਸਾਬਕਾ ਸਰਪੰਚ ਸਰਦਾਰ ਨਿਰਮਲ ਸਿੰਘ, ਸਾਬਕਾ ਸਰਪੰਚ ਸਰਦਾਰ ਸੁਖਚੈਨ ਸਿੰਘ ਭੋਡੇ, ਰਫੂਲ ਸਿੰਘ ਭੰਗੂ, ਸਿਕੰਦਰ ਸਿੰਘ ਆੜ੍ਹਤੀਆ, ਮਨਜੀਤ ਸਿੰਘ ਗਗਨਾ, ਲਵਪ੍ਰੀਤ ਸਿੰਘ ਪੰਚ, ਪ੍ਰੇਮ ਸਿੰਘ ਫੌਜੀ, ਮੱਘਰ ਸਿੰਘ ਪੰਚ ਤੋਂ ਇਲਾਵਾ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਸਨ।
ਮਜ਼ਦੂਰਾਂ ਵਾਸਤੇ, ਵਪਾਰੀਆਂ, ਆੜ੍ਹਤੀਆਂ ਵਾਸਤੇ ਜਿਹੜੇ ਹੈਗੇ ਆਰਾਮ ਘਰ ਬਣਾਉਣੇ ਆ, ਉਹ ਸਾਡਾ ਸਾਰਾ ਬਿਲਕੁਲ ਪੂਰੇ ਨਕਸ਼ਾ ਤੱਕ ਬਣੇ ਹੋਏ ਆ ਸਾਡੇ, ਸਾਰੇ ਪੂਰਾ ਸਰਵੇ ਤਿਆਰ ਕੀਤਾ ਮੁੱਖ ਮੰਤਰੀ ਸਾਹਿਬ ਨੇ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਤੁਹਾਡੇ ਸਾਰਿਆਂ ਤੇ। ਆ ਦਸ ਕੁ ਦਿਨ ਸੋਹਣੇ ਅੱਧੀ ਧੁੱਪ ਲੱਗ ਜਾਏਗੀ, ਮੇਰੇ ਨਾਲ ਇੱਕ ਹਫ਼ਤੇ ਦੀ ਗੱਲ ਆਈ ਹੁਣ ਤਾਂ ਸਾਰਾ ਨਾਲ ਹਫ਼ਤੇ 'ਚ ਨਿਬੜ ਜਾਣਾ ਜੀ। ਠੀਕ ਹੈ ਜੀ, ਬਹੁਤ।
ਸ- ਸਰ, ਆਉਣ ਵਾਲੀ ਫਸਲ ਦਾ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜੀਰੀ ਦੀ ਫਸਲ ਆਉਣੇ ਵਾਲੀ ਹੈ।
ਦੇਖੋ, ਉਹਦੇ ਵਿੱਚ ਜਿਹੜਾ ਸਾਡੇ ਨਾ ਕਿਸਾਨ ਮੇਲਾ ਕਰਕੇ ਜਿਹੜੇ ਜਿਹੜੇ ਬੀਜ ਸਰਕਾਰ ਕਹਿ ਰਹੀ ਆ ਵੀ ਤੁਸੀਂ ਆਪਣੇ ਨਾ ਬੀਜੋ, ਨਾ ਬੀਜੋ, ਮੈਂ ਇਹੀ ਬੇਨਤੀ ਕਰਨੀ ਆ।
ਕਰੀ ਕਵਰ।
ਤੇ ਤੁਸੀਂ ਜਿਹੜੀ ਫਸਲ ਜਿਹੜੀ ਪਾਣੀ ਵੀ ਬਚਾਵੇ, ਚੰਗਾ ਝਾੜ ਵੀ ਦੇਵੇ, ਤਾਂ ਕਿ ਆਪਣਾ ਵਾਤਾਵਰਨ ਵੀ ਖਰਾਬ ਨਾ ਹੋਵੇ, ਪਾਣੀ ਵੀ ਖਤਮ ਨਾ ਹੋਵੇ। ਜਿਹੜੀਆਂ ਲੰਬੇ ਲੌਂਗ ਡਿਊਰੇਸ਼ਨ ਦੀਆਂ ਹੈਗੀਆਂ ਉਹ ਨਾ ਬੀਜੋ। ਜਿਹੜੇ ਨਕਲੀ ਬੀਜ ਬਹੁਤ ਸਾਰੇ, ਉਹਨਾਂ ਤੋਂ ਸਾਵਧਾਨ ਰਹੋ। ਔਰ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਦੇ ਸਰਟੀਫਾਈਡ ਬੀਜ ਆ, ਜੋ ਉਹਨਾਂ ਦੀ ਰਿਕਮੈਂਡੇਸ਼ਨ ਆ, ਉਹਨੂੰ ਫੋਲੋ ਕਰੋ। ਮੈਂ ਤਾਂ ਨਹੀਂ ਕਹਿਣਾ ਚਾਹੁੰਦਾ।
Thank you.
ਕਹਿਣਾ ਚਾਹੋਗੇ?
ਦੇਖੋ ਜੀ, ਇਸ ਟਾਈਮ ਆਪਾਂ ਲੌਟ ਮੰਡੀ 'ਚ ਖੜ੍ਹੇ ਆ, ਭਾਦਸੋਂ ਮਾਰਕੀਟ ਕਮੇਟੀ ਦੇ ਅੰਦਰ ਮੰਡੀ ਆਉਂਦੀ ਹੈ। ਮੈਂ ਇਸ ਮੰਡੀ ਦਾ ਪ੍ਰਧਾਨ ਹਾਂ ਅਤੇ ਸਰਕਾਰ ਵੱਲੋਂ ਕੋਈ ਦਿੱਕਤ ਨਹੀਂ ਹੈਗੀ ਜੀ, ਬਾਰਦਾਨੇ ਦੀ ਕੋਈ ਸਮੱਸਿਆ ਨਹੀਂ ਹੈਗੀ, ਖਰੀਦ ਕਰਨ ਦੀ ਕੋਈ ਸਮੱਸਿਆ ਨਹੀਂ ਹੈਗੀ, ਸਭ ਕੁਝ ਠੀਕ ਹੈ। ਬਸ ਇੱਕ ਲਿਫਟਿੰਗ ਦੀ ਬੜੀ ਦਿੱਕਤ ਆ ਰਹੀ ਹੈ, ਜਿਹਦੇ 'ਚ ਕਿ ਠੇਕੇਦਾਰ
ਮੰਤਰੀ ਸਾਹਿਬ ਆਏ ਸੀ, ਕੀ ਭਰੋਸਾ ਦਵਾ ਕੇ ਗਏ ਨੇ?
ਉਹਨਾਂ ਨੇ ਕਿਹਾ ਜੀ ਵੀ ਠੇਕੇਦਾਰ ਦੀ ਖਿਚਾਈ ਕਰਦੇ ਆ, ਵੀ ਲੇਬਰ ਦਾ ਛੇ- ਜਲਦ ਤੋਂ ਜਲਦ ਪ੍ਰਬੰਧ ਕਰਦੇ ਆ। ਹੁਣ ਤਿੰਨ ਚਾਰ ਦਿਨ ਹੋ ਗਏ, ਸਿਰਫ ਨੌ ਗੱਡੀਆਂ ਚੱਕੀਆਂ ਗਈਆਂ ਨੇ, ਜਦ ਕਿ ਪੰਜਾਹ ਹਜ਼ਾਰ ਬੋਰੀ, ਸੱਠ ਹਜ਼ਾਰ ਬੋਰੀ ਭਰੀ ਜਾ ਜਾ ਚੁੱਕੀ ਹੈ।
ਕਿਸਾਨ ਖੁਸ਼ ਨੇ?
ਕਿਸਾਨ ਤਾਂ ਕੁਛ ਤੇ ਭਰਾਈ ਤਾਂ ਹੋਈ ਜਾ ਰਹੀ ਹੈ ਜੀ।
ਆੜ੍ਹਤੀ ਵਰਗ ਨੂੰ ਕੋਈ ਸਮੱਸਿਆਵਾਂ ਆ ਰਹੀਆਂ ਨੇ?
ਆੜ੍ਹਤੀ ਤਾਂ ਫਿਰ ਇਹੀ ਆਊਗੀ ਜੇ ਲਿਫਟਿੰਗ ਦੀ ਸਮੱਸਿਆ ਆਉਂਦੀ ਆ, ਬਾਅਦ ਦੇ ਵਿੱਚ ਫਿਰ ਸ਼ਾਰਟੇਜਾਂ ਭਰਨੀਆਂ ਪੈਂਦੀਆਂ ਨੇ ਜੀ। ਮਾਲ ਜ਼ਿਆਦਾ ਟਾਈਮ ਪਿਆ ਰਹਿੰਦਾ, ਮਾਲ ਸੁੱਕਾ ਵੀ ਜਿੰਨਾ ਮਰਜ਼ੀ ਹੋਵੇ ਉਹ ਵੀ ਵਜਨ ਘਟਾਉਂਦਾ ਜੀ ਫਿਰ।
ਅ, ਮਜ਼ਦੂਰਾਂ ਦੇ ਲਈ ਰਹਿਣ ਦੀ, ਪਾਣੀ ਦੀ ਜਾਂ ਕੋਈ ਹੋਰ ਹੋਰ ਕੋਈ ਸਮੱਸਿਆ?
ਹੋਰ ਕੋਈ ਸਮੱਸਿਆ ਨਹੀਂ ਹੈਗੀ ਜੀ, ਸਿਰਫ ਲਿਫਟਿੰਗ ਦੀ ਸਮੱਸਿਆ ਜੋ ਹਰ ਸੀਜ਼ਨ ਆਉਂਦੀ ਹੈ, ਜੋ ਕਿ ਚੰਗੇ ਉਹ ਜਿਹੜੇ ਹੈਗੇ ਆ ਟੈਂਡਰ ਭਰਨ ਵਾਲੇ ਠੇਕੇਦਾਰ ਆ, ਉਹ- ਉਹਨਾਂ ਦੀ ਘਾਟ ਕਾਰਨ।
ਕੀ ਕਹਿਣਾ ਚਾਹੋਗੇ, ਅੱਜ ਮੰਡੀ ਦੇ ਵਿੱਚ ਪਹੁੰਚੇ ਹੋ, ਕਿਸ ਸੰਬੰਧ ਵਿੱਚ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਨਗਰ ਪੰਚਾਇਤ ਪਿੰਡ ਲੌਟ ਵੱਲੋਂ ਜੀ ਸਾਡੀ ਦਾਣਾ ਮੰਡੀ 'ਚ ਸਿਹਤ ਮੰਤਰੀ ਸਾਹਿਬ ਜੀ ਆਏ ਨੇ, ਉਦਘਾਟਨ ਕਰਕੇ ਗਏ ਨੇ ਜੀ ਇੱਥੇ ਮੰਡੀ ਦਾ। ਇੱਥੇ ਫਸਲ ਬਹੁਤ ਵਧੀਆ ਆਉਂਦੀ ਹੈ ਜੀ, ਵਧੀਆ ਨਿਕਾਲ ਆ ਜੀ, ਵਧੀਆ ਕੰਮ ਹੋ ਰਹੇ ਨੇ ਸਾਰੇ ਜੀ। ਅੱਜ ਉਦਘਾਟਨ ਹੋਇਆ ਮੰਡੀ ਦਾ, ਬਹੁਤ ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।